ਖਾਲਸਾ ਦਾ ਨਾ ਜਿੰਦਾਬਾ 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 ਲਖੇ ਬਾਈ ਦੀ ਪਨਾਹ ਬਚਾਓ ਜਾ ਤਰਾ ਕੌਮ ਜਾਫ ਕਰੋ ਦੂਜੇ ਵੀ ਨਾਲ ਬੱਲੇ ਸਾਰੇ ਸ੍ਰੀ ਗੁਰੂ ਜੀ ਜਿੰਦਾਬਾ ਜਿੰਦਾਬਾ ਬਹੁਤ ਖੁਸ਼ ਹੈ ਇੱਕ ਵਾਰ ਸਾਰੇ ਨੌਜਵਾਨ ਸਾਥੀਰੇ ਬੋਲ ਕੇ ਸਾਡੇ ਭਰਾ ਸਾਹਿਰ ਦੇ ਤਾਂ ਗੱਬੀ ਅੱਗੇ ਗੱਬੀਓ ਕਿਉਂਕਿ ਆਪਾਂ ਨੂੰ ਪਹਿਲਾਂ ਗੱਬੀ ਦੀ ਸਪੀਕਰ ਦੀ ਲੋੜ ਪਈ ਬੰਦਰਾ ਹੱਥ ਲੜੀ ਜੀ ਇਫਤਾਰ ਤੋਂ ਸਾਰੇ ਭਰਾਵਾਂ ਨੂੰ ਕਹਿੰਦੇ ਆਂ ਸਪੀਕਰਾਂ ਦੀ ਗੱਡੀ ਨੂੰ ਨੌਂ ਵਾਰ ਫੇਰ ਦਵਾਓ ਸਾਰੇ ਤੁਸੀਂ ਵਾਹ ਫੇਰੋ ਵੇਰੋ ਬਾਈ ਫੇਰ ਦਵਾ ਰਾ ਬੜੀ ਦੂਰ ਹੈ ਬਾਈ ਮੈਂ ਦੂਰ ਲੱਗ ਰਹੀ ਹੈ ਹੁਣ ਗੱਡੀ ਪੂਰੇ ਮੈਨੂੰ ਫੜਾ ਦੇ ਬਾਈ ਬਾਈ ਜਸਵੰਦਰ ਮਾਣਾ ਉਹਰੇ ਆਈ ਜਸਵੰਦਰ ਐਸਾ ਰੋਕਣਾ ਬਾਈ ਕਿਵੇਂ ਕਰਨਾ ਦੱਸਿਆ ਕਰਾ ਰੁਕ ਜਾ ਬਾਈ ਕਿਰਾਂ ਸਾਰੇ ਰੁਕ ਜਾ ਇੱਕ ਮਿੰਟ ਬਾਈ ਮੈਂ ਕਰ ਲਾਂਗਾ ਆ ਸ਼ੀਸ਼ਾ ਥੱਲੇ ਕਰਦੇ। ਬਾਈ ਜੀ ਸੁਵਿੰਦਰ ਅੱਗੇ ਉੱਥੇ ਟੱਕ ਜਾਣਾ। ਉਹ ਦੂਰ ਰੋਕੀ ਜਾ ਕੇ ਇੱਥੇ। ਚਲੋ ਜੀ ਇੱਥੇ ਖੋਪ ਦੇ ਜਾਏਗਾ ਰੁਕਣਾ ਬਾਈ ਸੜਕ 'ਤੇ ਬਹਿ ਜਾ ਸਾਰੇ ਅੱਗੇ ਜਾ ਕੇ ਰੁਕਣਾ। ਆ ਜਾ ਬਾਈ। ਹੈ ਜੀ। ਉਹ ਸਟੇ ਚੱਲਦੀ ਆ ਭਈ ਅੱਗੇ ਕਾਫਲੇ ਕੋਈ ਰੁਕ ਜਾ ਸਾਰੇ ਨੇ ਨੌਜਵਾਨਾਂ ਨੇ ਚੱਲ ਭਾਈ ਹੈ ਜੀ ਚੱਲ ਭਈ ਆ ਗਿਆ ਵੀਰੇ ਚੱਲ ਭਾਈ ਚੱਲੋ ਜੀ ਛੱਡੀ ਆਲਾ ਭਾਈ ਚੱਲ ਭਾਈ ਚੱਲ ਚੱਲ ਭਾਈ ਚੱਲ ਰੋ ਪਾਸੇ ਅਸਬੀਤ ਕਰਨਾ ਭਾਈ ਜਿੰਦਾਬਾਦ ਤੋਰੀ ਚੱਲ ਬਾਈ ਤੋਰੀ ਚੱਲ ਗੱਡੀ ਵਾਲਾ ਬਾਈ ਮਾੜੀ ਮਾੜੀ ਤੋਰੀ ਚੱਲ ਬਨਾ ਸਿੱਧੂ ਲੈ ਵੇ ਨੌਜਵਾਨਾਂ ਨੂੰ ਪੀਲ ਆ ਬਾਈ ਅਸੀਂ ਬੰਨ੍ਹ ਚੁੱਕੇ ਆ ਸਾਰੇ ਜਗਾ ਕਿਹੜੀ ਆ ਬਾਈ ਆਪਣੇ ਸੰਬੰਧ ਵਾਲਾ ਰੋਡ ਆ ਜਿਹੜੇ ਉਹਦਾ ਵੱਡਾ ਮੈਨੂੰ ਸੂਲ ਫਾਈਵੇ ਤੇ ਫੇਰ ਕਾ ਮਿਲਕ ਪਲਾਂਟ ਦੇ ਜਿਹੜਾ ਹਾਈ ਬੀਡੀਗਲ ਬੰਦੇ ਆਲਾ ਉੱਥੇ ਬਾਈ ਰੁਕੇ ਹੋਏ ਆ ਉੱਥੇ ਜਾਮ ਲੱਗਿਆ ਹੋਇਆ ਉੱਥੇ ਬੰਦਾ ਵੀ ਸਾਰੇ ਨੇ ਤੁਸੀਂ ਇੱਥੇ ਆ ਜਾਣਾ ਜਿੱਥੋਂ ਅਪੀਲ ਆ ਜਿੰਨੇ ਵੀ ਸਾਰੇ ਆਸੇ ਪਾਸੇ ਫਸੇ ਹੋਏ ਨੇ ਉਹ ਨਿਕਲ ਕੇ ਸਾਰੇ ਭਾਈ ਇੱਥੇ ਪਹੁੰਚੋ ਭਾਈ ਆ ਹਾਈਵੇ ਦੇ ਉੱਤੇ ਜਾਮ ਲੱਗਾ ਪੱਕੇ ਤਾਰ ਤੇ ਇੱਥੇ ਰਹਿ ਗਏ ਬੈਠੇ ਬੈਠਾਂਗੇ ਅਗਲੀ ਗੱਲਬਾਤ ਅਗਲੀ ਰਣਨੀਤੀ ਕੀ ਹੈ ਉਹ ਬਾਅਦ ਚ ਦੱਸਿਆ ਜਾਊਗਾ ਤੈਨੂੰ ਚੱਲੋ ਜੀ ਤੋਰੀ ਚੱਲੋ ਜੀ ਗੱਡੀ ਜੀ ਪਿੱਛੇ ਪਿੱਛੇ ਹੋ ਜਾ ਕਹਿਣ ਬੱਲੇ ਸੁਣਾ ਦੇ ਚਲੋ ਜੀ ਚਲੋ ਤੋਰ ਲੋ ਅੱਗੇ ਲੈ ਚਲੋ ਅੱਗੇ ਲੈ ਚਲੋ ਜੇ ਅੱਗੇ ਲੈ ਚਲੋ ਜੀ ਅੱਗੇ ਲੈ ਚਲੋ ਜੇ ਜਿੰਦਾਬਾਦ ਅੰਨਾ ਸਿੱਧੂ ਜਿੰਦਾਬਾਦ ਅੰਨਾ ਸਿੱਧੂ ਜਿੰਦਾਬਾਦ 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 ਆਹ ਸਾਹਦੇ ਸਾਹਮਣੇ ਆ ਜਿਹੜਾ ਗੁੱਸਾ ਨੌਜਾਈ ਆ ਜੋ ਜ਼ਬਰਦਸਤੀ ਆ ਸਾਡੀ ਜਵਾਨੀ ਦੇ ਉੱਤੇ ਪਹਿਲਾਂ ਐਨਐਸਏ ਲਾ ਕੇ ਡੇਬਰੂ ਕਰ ਸਕਦੇ ਹੋਣ ਚਾਕੇ ਭਾਨੇ ਅਰਗੇ ਪਹਿਲਾ ਮੁੱਸੀ ਵਾਲੇ ਨੇ ਮਰਵਾਏ ਜੀ ਸਿੱਧੂ ਵਾਲੇ ਨੇ ਮਰਵਾਏ ਆ ਉਹ ਰੋ ਹੈ ਗੁੱਸਾ ਹੈ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਇਹਨੂੰ ਕਿਵੇਂ ਦਬਾ ਦੋਗੇ ਨਾ ਦਵੇ ਜਾਂ ਤੇ ਨਾ ਦਬਣਾ ਕਹਾਂ ਲੱਗ ਕਹੋ ਜੀ ਆਪ ਵੀ ਬਸੀਰਾ ਚੋੜਾ ਜਿੰਦਾਬਾਦ ਦਰਸ਼ਨ ਬਸੀਰਾ ਚੋੜਾ ਜਿੰਦਾਬਾਦ ਚਲੋ ਭਾਈ ਚਲੋ ਚਲੋ ਜਿੰਦਾਬਾਦ ਜੈ ਸਰਕਾਰ ਜਿੰਦਾਬਾਦ ਰਾਮ ਰਾਮ ਜਿੰਦਾਬਾਦ ਜਿੰਦਾਬਾਦ ਜੈ ਮਾਤਾ ਜਿੰਦਾਬਾਦ ਜਿੰਦਾਬਾਦ ਜੈ ਸਰਕਾਰ ਜਿੰਦਾਬਾਦ ਲਾ ਚਲੋ ਜੀ ਲੱਤ ਲੋ ਕੇ ਲੱਤ ਦੋ ਸਟੇਜ ਕਿੱਥੇ ਲੱਗੀ ਵੀ ਆ ਭਾਈ ਹਾਂ او ٹریکٹر تو چلو ٹھیک ہے جی اٿو روڪ دو جی ايڏو اگلي دا اوطي لئڪي کها چنه ڪي ڪهڙي ٻيو ساري آ کي پا او بھائی ڪجارا صاحب جي بھائی بولو